ਅੱਜ ਸਰ ਕੋਰਟ ਦੇ ਵਿੱਚ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਅੱਜ ਮੈਜਿਸਟ੍ਰੇਟ ਫਸਟ ਕਲਾਸ ਦੀ ਕੋਰਟ ਦੇ ਵਿੱਚ ਕੰਗਣਾ ਪੇਸ਼ ਹੋਏ ਸੀਗੇ। ਉਹਨਾਂ ਦੇ ਉੱਥੇ ਬੇਲ ਬੌਂਡ ਲਏ ਗਏ ਹੈ, ਪਰ ਜਿਹੜਾ ਐਮਪੀ ਐਮਐਲਏ ਦੇ ਕੇਸ ਹੈਗੇ, ਉਹ ਸਪੈਸ਼ਲ ਕੋਰਟ ਦੇ ਵਿੱਚ ਹੀ ਚੱਲ ਸਕਦੇ ਹੈਗੇ। ਤਾਂ ਕਰਕੇ ਫਿਰ ਲਖਵੀਰ ਸਿੰਘ ਜੱਜ ਸਾਹਿਬ ਨੇ ਇਸ ਕੰਪਲੇਂਟ ਦੇ ਵਿੱਚ ਰੈਫਰੈਂਸ ਸੈਸ਼ਨ ਕੋਰਟ ਦੇ ਵਿੱਚ ਭੇਜਿਆ ਸੀ। ਆਨਰੇਬਲ ਸੈਸ਼ਨ ਜੱਜ ਸਾਹਿਬ ਨੇ ਅੱਗੇ ਕੇਸ ਹੈ ਇੰਦਰਜੀਤ ਸਿੰਘ ਜੱਜ ਸਾਹਿਬ ਨੇ, ਜਿਹੜੀ ਸਪੈਸ਼ਲ ਕੋਰਟ ਹੈ ਐਮਪੀ ਐਮਐਲਏ ਦੇ ਕੇਸ ਡੀਲ ਕਰਨ ਲਈ, ਉਹਨਾਂ ਦੀ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕੀਤਾ ਜੀ।
ਤੇ ਕਿਸ ਤਰ੍ਹਾਂ ਦੀ ਪ੍ਰੋਸੀਡਿੰਗ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਉੱਥੇ?
ਅੱਜ ਸਰ ਇਹਦੇ ਵਿੱਚ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਬੇਲ ਬੌਂਡ ਦੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਬੇਲ ਤੇ ਬੇਲ ਬੌਂਡ ਲਏ ਆ ਕੋਰਟ ਨੇ। ਉਸ ਤੋਂ ਬਾਅਦ ਇਹਨਾਂ ਨੇ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਇਹਨਾਂ ਨੇ ਪਰਮਾਨੈਂਟ ਹਾਜ਼ਰੀ ਮਾਫੀ ਤੋਂ ਛੋਟ ਵਾਸਤੇ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹੜੀ ਦੇ ਵਿੱਚ ਕਿ ਇਹਨਾਂ ਨੇ ਇਹ ਚਾਹੁੰਦੇ ਸੀ ਕਿ ਵੀ ਸਾਨੂੰ ਜਾਂ ਤਾਂ ਵੀਸੀ ਦੇ ਥਰੂ ਪੇਸ਼ ਕਰਵਾਇਆ ਜਾਵੇ ਤੇ ਜਾਂ ਸਾਡੇ ਵਕੀਲ ਸਾਹਿਬ ਪੇਸ਼ ਹੋ ਜਾਣ ਤੇ ਇਹਨਾਂ ਨੂੰ ਸਾਨੂੰ ਹਾਜ਼ਰੀ ਤੋਂ ਮਾਫੀ ਮਿਲ ਸਕੇ। ਤੇ ਫਿਰ ਉਹਦੇ ਵਿੱਚ ਅਸੀਂ ਜੱਜ ਸਾਹਿਬ ਨੂੰ ਕਿਹਾ ਸੀਗਾ ਵੀ ਅਸੀਂ ਪ੍ਰੋਪਰ ਅੱਜ ਸਾਨੂੰ ਐਪਲੀਕੇਸ਼ਨ ਹੈ ਜਿਹੜੀ ਇਹਨਾਂ ਦੀ, ਸਾਨੂੰ ਜਿਹੜੀ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਹੈ, ਉਹ ਸਾਨੂੰ ਅੱਜ ਮਿਲੀ ਹੈ, ਉਹਦਾ ਰਿਪਲਾਈ ਅਸੀਂ ਜਿਹੜਾ ਇੱਕ ਪ੍ਰੋਪਰ ਰਿਪਲਾਈ ਦੇਵਾਂਗੇ ਤੇ ਸਾਨੂੰ ਟਾਈਮ ਦਿੱਤਾ ਜਾਵੇ। ਤੇ ਜੱਜ ਸਾਹਿਬ ਨੇ ਉਹਦੀ ਐਪਲੀਕੇਸ਼ਨ ਦੇ ਰਿਪਲਾਈ ਵਾਸਤੇ ਤੇ ਮਾਤਾ ਦੀ ਐਵੀਡੈਂਸ ਵਾਸਤੇ 24/11 ਤਰੀਕ ਰੱਖੀ ਹੈ ਜੀ।
ਕਿਸ ਤਰ੍ਹਾਂ ਉੱਥੇ ਤਕਰਾਰ ਹੋਈ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ, ਕਿਸ ਤਰ੍ਹਾਂ ਦਾ ਪੱਖ ਰੱਖਿਆ, ਕਿਸ ਤਰ੍ਹਾਂ ਦਲੀਲਾਂ ਰੱਖੀਆਂ ਗਈਆਂ ਉੱਥੇ?
ਇਹ ਲੀਲਾ ਸਰ, ਜਦੋਂ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਪੇਸ਼ ਹੋਏ ਸੀ ਮਿਸ ਕੰਗਣਾ, ਤਾਂ ਜੱਜ ਸਾਹਿਬ ਨੇ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਤਾਂ ਇਹਨਾਂ ਨੇ ਕਿਹਾ ਸੀ ਕਿ ਮੈਂ ਮਾਫੀ ਮੰਗਦੀ ਹਾਂ ਵੀ ਮਾਤਾ ਜੀ ਤੋਂ। ਤਾਂ ਜੱਜ ਸਾਹਿਬ ਨੇ ਇਹਨਾਂ ਨੂੰ ਸਾਨੂੰ ਪੁੱਛਿਆ ਸੀ ਕਿ ਮਾਤਾ ਜੀ ਆਏ ਨੇ, ਤਾਂ ਮਾਤਾ ਜੀ ਦੀ ਸਿਹਤ ਠੀਕ ਨਹੀਂ ਸੀ, ਜਿਹਦਾ ਕਰਕੇ ਉਹਨਾਂ ਦੇ ਹਸਬੰਡ ਆਏ ਸੀ ਬਾਬਾ ਜੀ ਲਾਭ ਸਿੰਘ। ਫਿਰ ਇਹਨਾਂ ਨੂੰ ਜੱਜ ਸਾਹਿਬ ਨੇ ਅੱਗੇ ਬੁਲਾਇਆ ਤਾਂ ਕੰਗਣਾ ਨੇ ਕਿਹਾ ਕਿ ਮੈਂ ਇਹਨਾਂ ਤੋਂ ਮਾਫੀ ਮੰਗਦੀ ਹਾਂ ਮੇਰੀ ਉਸ ਟਵੀਟ ਦਾ ਕਰਕੇ। ਮੈਂ ਪਾਰਟਿਕੂਲਰਲੀ ਕਿਸੇ ਇੱਕ ਇਨਸਾਨ ਲਈ ਨਹੀਂ ਸੀ ਉਹ ਟਵੀਟ ਕੀਤਾ। ਮੈਂ ਉਹ ਮੇਰੀ ਜਿਹੜੀ ਟਵੀਟ ਸੀਗੀ, ਉਹ ਇੱਕ ਨਾਰਮਲ ਟਵੀਟ ਸੀ।
ਜੀ, ਹੁਣ ਤਰੀਕ ਕਿੰਨੀ ਪਾਈ ਗਈ ਹੈ ਸਰ?
24/11 ਤਰੀਕ ਰੱਖੀ ਗਈ ਹੈ ਜੀ।
ਆਪ ਪੇਸ਼ ਹੋਣਗੇ Kangana Ranaut ਜਾਂ ਉਹਨਾਂ ਦਾ ਵਕੀਲ ਪੇਸ਼ ਹੋਵੇਗਾ?
ਦੇਖੋ ਸਰ, ਉਹਦਾ 24/11 ਨੂੰ ਪਤਾ ਲੱਗਦਾ ਹੈਗਾ ਵੀ ਕੋਈ ਐਪਲੀਕੇਸ਼ਨ ਫਾਈਲ ਕਰਦੇ ਨੇ ਜਾਂ ਅਪੀਅਰ ਹੁੰਦੇ ਨੇ।
ਤੁਸੀਂ ਦੇਖ ਰਹੇ ਹੋ Star News Punjabi.